ਅਸੀਂ ਨਗਰ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਜਿਹੜਾ ਪਿੰਡ ਦੇ ਵਿੱਚ ਪਾਣੀ ਅਸੀਂ ਦਿੰਨੇ ਆ ਟੂਟੀਆਂ ਦਾ, ਤੇ ਹੱਥ ਜੋੜ ਕੇ ਬੇਨਤੀ ਹੈ ਵੀ ਜਦੋਂ ਪਾਣੀ ਅਸੀਂ ਆਪ ਦਾ ਭਰ ਲੈਂਦੇ ਹਾਂ ਨਾ ਘਰ ਦਾ, ਤਾਂ ਦੂਸਰੇ ਘਰਾਂ ਨੂੰ ਵੀ ਪਾਣੀ ਦੀ ਲੋੜ ਹੁੰਦੀ ਹੈ। ਪਾਣੀ ਬਹੁਤ ਜਿਹੜੀ ਕੀਮਤੀ ਚੀਜ਼ ਹੈ, ਬਹੁਤ ਅਣਮੁੱਲੀ ਚੀਜ਼ ਹੈ, ਇਹਨੂੰ ਅਸੀਂ ਅਜਾਇਆ ਨਾ ਜਾਣ ਦਈਏ। ਘਰਾਂ ਵਾਲਿਆਂ ਨੂੰ ਇਹੀ ਬੇਨਤੀ ਹੈ, ਜਦੋਂ ਅਸੀਂ ਆਪ ਦਾ ਪਾਣੀ ਭਰ ਲੈਂਦੇ ਹਾਂ ਤਾਂ ਟੂਟੀ ਬੰਦ ਕੀਤੀ ਜਾਵੇ ਕਿਰਪਾ ਕਰਕੇ, ਨਾਲੀਆਂ ਦੇ ਵਿੱਚ ਪਾਣੀ ਨਾ ਛੱਡਿਆ ਜਾਵੇ, ਕਿਉਂ ਪਾਣੀ ਬਹੁਤ ਅਜਾਈਂ ਹੈ। ਇੱਥੇ ਹੁਣ ਆਪਾਂ ਨੂੰ ਮੋਟਰ ਚੱਲਦੀ ਹੈ, ਮੋਟਰ ਦਾ ਵੀ ਬਿੱਲ ਆਉਂਦਾ ਹੈਗਾ, ਨਹਿਰ ਦੀ ਵੀ ਬੰਦੀ ਰਹਿੰਦੀ ਹੈ, ਹਫਤਾ ਮਸਾਂ ਚੱਲਦੀ ਹੈ, 5-7 ਦਿਨ ਪਾਣੀ ਆਉਂਦਾ ਨਹਿਰ ਦਾ। ਕੋਸ਼ਿਸ਼ ਇਹ ਕਰਿਆ ਕਰੋ ਵੀ ਜਦੋਂ ਤੁਹਾਡੇ ਪਾਣੀ ਭਰ ਲਿਆ ਪੀਣ ਯੋਗ, ਤਾਂ ਅਗਲੇ ਘਰਾਂ ਦੇ ਵਿੱਚ ਪਾਣੀ ਜਾਣ ਦਿੱਤਾ ਜਾਵੇ ਜੀ, ਪਾਣੀ ਨੂੰ ਵੇਸਟ ਨਾ ਕਰੋ ਜੀ। ਇਹ ਸਾਡੀ ਵਾਰ-ਵਾਰ ਹੱਥ ਬੰਨ੍ਹ ਕੇ ਬੇਨਤੀ ਆ। ਤੇ ਕਈ ਵਾਰੀ ਕੀ ਹੁੰਦਾ ਹੈਗਾ ਵੀ ਆਪਾਂ ਆਪ ਪਾਣੀ ਭਰ ਲਿਆ ਤੇ ਪਾਈਪ ਆਪਾਂ ਨਾਲੀ 'ਚ ਸਿੱਟਤੀ, ਤੇ ਅਗਲੇ ਘਰਾਂ ਦੇ ਮੋਟਰਾਂ ਚੱਲਦੀਆਂ ਹੁੰਦੀਆਂ, ਤਾਂ ਉਹ ਕੀ ਹੈ, ਜਦੋਂ ਮੰਨ ਕੇ ਚਲੋ ਪਾਣੀ ਵਾਟਰ ਬਾਕਸ ਵਾਲੀ ਪਾਈਪ 'ਚ ਇੱਧਰੋਂ ਆਉਣਾ ਬੰਦ ਹੋ ਗਿਆ, ਤਾਂ ਕੀ ਹੈ, ਮੋਟਰਾਂ ਨਾਲੀ ਵਾਲਾ ਪਾਣੀ ਖਿੱਚਣ ਲੱਗ ਜਾਂਦੀਆਂ। ਤੇ ਇਹੀ ਬੇਨਤੀ ਹੈ ਸਾਰੇ ਨਗਰ ਨਿਵਾਸੀਆਂ ਨੂੰ ਵੀ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰਿਆ ਕਰੋ। ਤੇ ਸਾਡੀ ਤਾਂ ਇਹੀ ਬੇਨਤੀ ਆ ਵੀ ਹਰੇਕ ਘਰ ਇੱਕ ਆਪਦਾ ਗੇਟ ਵਾਲ ਲਿਆ ਕੇ ਲਾਓ, ਜਦੋਂ ਆਪਾਂ ਪਾਣੀ ਭਰ ਲਿਆ ਤਾਂ ਟੂਟੀ ਨੂੰ ਨਾਲ ਦੀ ਨਾਲ ਬੰਦ ਕਰੋ ਜੀ। ਪਾਣੀ ਬਹੁਤ ਕੀਮਤੀ ਚੀਜ਼ ਹੈ, ਇਹਨੂੰ ਆਪਾਂ ਅਜਾਈਂ ਨਾ ਜਾਣ ਦਈਏ। ਵਾਰ-ਵਾਰ ਸਾਡੀ ਇਹੀ ਬੇਨਤੀ ਹੈ ਜੀ।